ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਆਪਣੇ chobber ਦੇ ਕਰਦੇ ਆ ਮਗਰਲੇ ਟਾਇਰ ਬਾਹਰ। ਮੁੰਡਿਆਂ ਦੀ ਬਹੁਤ ਡਿਮਾਂਡ ਸੀ, ਕਹਿੰਦੇ chobber ਦੇ ਮਗਰਲੇ ਟਾਇਰ ਬਾਹਰ ਕੱਢੋ। ਤੇ ਆ ਰਿਹਾ ਆਪਣਾ chobber ਤੇ ਢਿੱਲੋਂ ਬਾਈ ਵਰਗੇ ਪਹੁੰਚ ਚੁੱਕਿਆ। ਉਧਰੋਂ ਚਹਿਲ ਆ ਗਿਆ, ਇਹ ਕਹਿੰਦਾ ਟਾਇਰ ਬਾਹਰ ਕੱਢੋ। ਹੁਣ ਕਰਦੇ ਆ chobber ਨੂੰ ਸਟਾਰਟ। ਢਿੱਲੋਂ ਕਰ ਸਟਾਰਟ, ਕੱਢ ਲਾ ਬਾਹਰ ਬਸ। ਇਹ ਨਹੀਂ ਇਹਦਾ ਕੰਮ ਦਾ, ਜਿੰਨਾ ਚਿਰ ਤੁਰਦਾ ਨਹੀਂ। ਤੋਰ ਲਾ, ਕੁਛ ਨਹੀਂ ਹੁੰਦਾ, ਬਾਹਰ ਹੀ ਮਾਰਾਂਗੇ ਕੱਪੜਾ ਕੁੱਪੜਾ। ਹੁਣ ਕਰਦੇ ਆਪਾਂ chobber ਨੂੰ ਬਾਹਰ। ਕਿਉਂ, ਕਿਵੇਂ ਲੱਗਦਾ? ਹੁਣ ਕਰਦੇ ਆ chobber ਨੂੰ ਬਾਹਰ। ਜਾਣ ਦੇ, ਜਾਣ ਦੇ। ਲਓ ਬਈ, ਹੁਣ chobber ਦੇ ਟਾਇਰਾਂ ਦਾ ਗੈਪ ਦੇਖੋ। ਮੈਂ ਮੂਹਰਲੇ ਟਾਇਰਾਂ ਦੇ ਅੱਧ ਚ ਆਉਂਦੇ ਆ। ਇਹ ਬਹੁਤ ਬਾਈ ਕਹਿੰਦੇ ਤੁਸੀਂ ਟਾਇਰ ਬਾਹਰ ਕੱਢੋ। ਹੁਣ ਆਪਾਂ ਇਹਦੇ ਟਾਇਰ ਬਾਹਰ ਕੱਢਦੇ ਆ। ਇੱਥੇ ਹੀ ਰੋਕ ਲਓ, ਮੈਂ ਤਾਂ ਕਹਿਣਾ ਸਾਵੇਂ ਜੇ ਜਾਣਦੇ ਹੋਰ ਬਾਈਕ ਬਸ। ਲਓ ਬਾਈ, chobber ਕੱਢ ਲਿਆ ਆਪਾਂ ਬਾਹਰ। ਹੁਣ ਦੇਖੋ ਮਗਰਲੇ ਟਾਇਰ ਮੂਹਰਲੇ ਟਾਇਰਾਂ ਦੇ ਅੱਧੇ ਚ ਆਉਂਦੇ ਨੇ ਤੇ ਮਗਰਲੇ ਟਾਇਰਾਂ 'ਚ ਹੁਣ ਮਰਗਾਟਾਂ 'ਚ ਗੈਪ ਦੇਖੋ।
ਬਸਾਰ ਮੋਕੇ ਰੋੜੀ ਦਾ ਮੋਟੂ
ਹੁਣ ਕਰ ਕੀ ਹੋ ਗਿਆ?
ਮੋਟੂ ਦੇ ਪੈਂਟ ਲੜ ਗਈ, ਰੋੜੀ ਦਾ ਬਸਾਰ ਮੋਕੇ।
ਮੋਟੂ ਯਾਦ ਭੰਡ ਲੜ ਗਈ, ਉਹਦਾ ਨਾ ਗਿੱਜੀ ਚੇਪਟੀ ਨਾਲ ਦੀ ਨਾਲ।
ਚਾ ਕੋਈ ਗੱਲ ਨਹੀਂ, ਇੰਨਾ ਕੁ ਤਾਂ ਚੱਲਦਾ। ਹੁਣ ਖੋਲਦੇ ਹਾਂ ਇੱਧਰਲਾ ਟਾਇਰ ਆਪਾਂ, ਪਹਿਲਾਂ ਇੱਧਰਲਾ ਟਾਇਰ ਲਾਹਾਂਗੇ, ਇਹਨੂੰ ਜੈਕਾਂ ਤੇ ਕਰਦੇ ਹਾਂ ਹੁਣ। ਲਓ ਬਾਈ, ਢਿੱਲੋਂ ਬਾਈ ਵਰਗੇ ਜੈਕ ਲਾਈ ਜਾਂਦੇ ਆ। ਉਧਰ ਆਪਣੇ ਬਾਈ ਵਲੌਗਰ ਸਾਹਿਬ ਆ ਗਏ। ਕਿਵੇਂ ਹੋ?
ਉਹ ਕਿੱਧਰ ਨੂੰ ਖੁੱਲੂ ਹੈ?
ਗਾਹ ਦੇ ਖੜ ਜਾ, ਪਹਿਲਾਂ ਢਿੱਲੋਂ ਨੂੰ ਰਾੜ ਫੜਾ ਜੈਕ ਆਸਣ। ਚੱਲ ਖੋਲ ਦੇ, ਖੋਲ ਦੇ, ਉਹ ਖੋਲਦਾ। ਆ ਦੇਖੋ ਕਿਤਰੀ ਬਾਈ ਕੰਮ ਦਾ ਬੰਦਾ, ਇਹ ਸਾਰੇ ਦਿਨ ਚ ਇੱਕ ਕੰਮ ਨਹੀਂ। ਲਓ ਬਾਈ, ਕਹਿੰਦੇ ਛੋਟੇ ਰਾੜ ਨਹੀਂ ਖੋਲ ਦੇਂਗੇ
ਕੌਣ ਕਹਿੰਦਾ ਸੀ ਨਾ ਮੈਂ ਨਹੀਂ।
ਢਿੱਲੋਂ ਵਰਗੇ।
ਮੈਂ ਕਹਿੰਦਾ ਘੈਂ ਘੈਂ ਕੋਲੇ ਚੱਲੋ।
ਆਹੋ ਲਿਆ ਲੰਮਾ ਰਾੜ। ਉਹ ਲੈਣ ਤਾਂ ਗਿਆ ਯਾਰ ਬੱਬੇ,
ਤੂੰ ਸਾਰੇ ਦਿਨ ਚ ਕੋਈ ਕੰਮ ਨਾ ਕਰੀ।
ਉਹ ਲੈਣ ਗਿਆ।
ਕਰਦਾ ਬਾਈ ਇਹ ਬੰਦਾ ਕੋਈ ਕੰਮ?
ਦੇਖ ਫੂਕੜੀ ਦੇਖ ਲੈ ਮੁੰਡਾ।
ਜਮਾ ਇੱਕ ਪੈਸੇ ਦਾ ਬੰਦਾ ਨਹੀਂ ਇਹ। ਇਹ ਏਦਾਂ ਕਹਿੰਦੇ ਮੁੰਡਿਆਂ ਦਾ ਫੁੱਲ ਜ਼ੋਰ ਲੱਗਾ ਹੋਇਆ।
ਅੰਗਰੇਜ਼ੀ ਦਿਮਾਗ ਦੇਖ।
ਇਹ ਦੇਖੀ ਜਾਂਦੀ ਆ।
ਨਾ ਬਾਈ, ਇਹ
ਮੈਂ ਨਾ ਕਹਿ ਕਹਿ ਕੋਲੇ ਚੱਲੂ ਲਾਈਏ ਮਜਿੰਦਰ ਦੇ
ਨਹੀਂ ਗਾਈ ਜਾਂ ਲੋੜ ਨਹੀਂ।
ਆ ਫੂਕਣੀ ਪਾ ਯਾਰ।
ਲਿਆ ਮੋਟੂ, ਐਡਾ ਲੰਮਾ ਰਾੜ ਨਹੀਂ ਲਿਆਉਂਦਾ ਮੋਟੂ ਜਿਵੇਂ ਤੂੰ ਚੱਕ ਲਿਆ ਇਹ ਐਡੇ ਲੰਮੇ ਰਾੜ।
ਓਏ, ਇਹ ਤੋਂ ਨਾ ਮੰਗਾ ਲਏ ਹਨਾ ਲੰਮੇ ਰਾੜ, ਤੁਹਾਡੇ ਘਰੇ ਭੇਜੀ ਇਹਨੂੰ ਹੈ।
ਭੇਜ ਦੇ ਪਏ
ਆਇਆ ਕਿੱਧਰ?
ਜਾ ਜਾ ਓਏ ਕਿਧਰੇ ਹੋਰ ਤਾਂ ਨਹੀਂ ਕੰਮ ਕਰਨਾ, ਲੰਮੇ ਰਾੜ ਲਿਆਓ ਜਾ।
ਬੇਇੱਜ਼ਤੀ ਕਰਦਾ ਨਲੇ ਬੰਦੇ ਦੀ, ਨਲੇ ਤੂੰ ਕੰਮ ਕਰਾਉਣਾ ਉਹ ਲਿਖੀ ਹੈ ਕੁਛ ਤੇਰੀ।
ਆਪਾਂ ਇਹਦਾ ਪੱਕੀ ਹੈ।
ਆ ਬੀਗੀ ਹੋ ਗਈ ਆਹ ਉਹਦੀ
ਲੈ ਇਹ ਕਿ ਸਰਜੂ
ਓਏ ਲੰਮੀ ਰਾੜ ਲਿਆ, ਲੰਮੀ ਰਾੜ ਲਿਆ
ਟੁੱਟੂ ਗਰੰਟੀ ਆਪਣੀ
ਉਹ ਲੈ ਇਹ ਤਾਂ ਫਿਰ ਤੇ
ਜਾ।
ਖੋਲਦੇ ਨਹੀਂ ਗਰੰਟੀ ਆਪਣੀ।
ਸਰਜੂ
ਇਹ
ਅਮਰੀਕਾ ਦੀ ਤਕਨੀਕ ਵਲ ਖਾ ਗਈ ਜੀ ਮਾੜਾ ਜਿਹਾ।
ਲੰਮੀ ਰਾੜ ਲਿਆਓ ਬਈ।
ਗਾਨੀ ਨਾਲ
ਲੰਮੀਆਂ ਰਾੜਾਂ ਲੈਂਦੀਆਂ ਪੱਕੀਆਂ।
ਹਲੇ ਵੀ ਲੰਮੀ ਲੈ ਨਹੀਂ ਲਵਾਓਗੇ ਸਾਰਾ ਮੁੰਡੋ ਕਾ ਕਿਹੜੇ ਬੈਠ
ਟਾਇਰ ਲਗੂਦਾ ਮੈਨੂੰ।
ਸੰਘਰਸ਼ ਚੱਲ ਰਿਹਾ ਇੱਕ ਤਾਂ, ਦਰਸ਼ਕ ਵਾਲੇ ਬਣ ਕੇ ਖੜਦੇ ਆ। ਖੁੱਲ ਗਿਆ, ਖੁੱਲ ਗਿਆ।
ਖੜਦਾ ਖੜਦਾ ਬਸ ਕਿੱਧਰ ਬਸ ਬਸ
ਸਾਰੇ ਚੋਬਰਾਂ ਦਾ ਜ਼ੋਰ ਕੰਮ ਕਰਦਾ।
ਹਾਂ, ਹੁਣ ਕੱਲਾ ਸੀਰਾ ਚੱਲ ਵੀ ਸੀਰਾ, ਦੇਖੀ ਦੇਖੀ ਸੀਰਾ
ਨਾ ਆ ਜਾਓ ਸਾਰੇ ਆ ਜਾਓ।
ਤੇਰੇ ਤੇ ਹੁਣ
ਜੇ ਇੱਕ ਢਿੱਲਾ ਕਰਨ ਦੋ ਜੀ, ਇਹ ਤਾਂ ਬੇਵਕੂਫ ਨੇ।
ਹਾਂ, ਆ ਢਿੱਲੋਂ ਨੇ ਕਰਿਆ ਕੰਮ ਜੇ ਇੱਕ ਤਾਂ।
ਜੇ ਇੱਕ ਦੀ ਜ਼ੋਰ ਦਿਖਾਤਾ
ਢਿੱਲੋਂ ਦਾ ਕੰਮ ਗਲਤ।
ਕੇਕੜਾ
ਏਕੜਾ ਦੇਖੋ ਓਏ,
ਢਿੱਲੇ ਢਿੱਲੇ ਨੇ ਕਿਹੜੇ ਚੱਜ ਦੇ ਕੰਮ ਕੀਤੇ ਆ?
ਬਸ ਬਸ, ਬਹੁਤ ਹੈ ਜੀ, ਬਹੁਤ ਆ।
ਪੜਾਕੀ ਪਾਏ ਨੇ ਢਿੱਲੋਂ ਮੈਂ।
ਉੱਤੇ ਮੈਂ ਪਾਣੀ ਕੋ
ਤੇਰੇ ਬਿਨਾਂ ਗੱਲ ਬਣ
ਕਿਧਰੀ ਫੇਲ ਹੋ ਯਾਰ ਤੁਸੀਂ ਤਾਂ।
ਖੁੱਲਦੀ ਨਹੀਂ, ਖੋਲ ਲਾ ਜੇ।
ਕੱਲਾ ਖੋਲੇਗਾ।
ਢਿੱਲੋਂ ਬਾਈ ਦੇਖੀ ਹੁਣ ਪਾਵਰਾਂ ਚ ਬੋਲਦਾ, ਕੱਲਾ ਖੋਲੂ।
ਹਾਂ,
ਉੱਤੇ ਚੜਦਾ
ਇਹ ਇਹ
ਇੱਕ ਦੋ।
ਉੱਤੇ ਚੜਦਾ
ਉਹ ਚੱਕਣ ਲੋਟ ਪਾਉਣਾ ਯੱਕ ਦੇ
ਲਓ ਬਾਈ,
ਇੱਥੇ ਇੱਥੇ
ਦਾ ਕੰਮ ਕਰੂ।
ਫੁੱਲ ਜ਼ੋਰ ਲੱਗਾ ਪਿਆ ਢਿੱਲੋਂ ਵਰਗਿਆਂ ਦਾ। ਦੇਖੋ
ਖੁੱਲ ਗਿਆ ਓਏ।
ਉਹ ਡੰਡਾ ਕਿੱਥੇ ਕੋਚ?
ਆ ਇੱਧਰ ਪਿਆ, ਇੱਧਰ ਬਾਈ, ਇੱਧਰ ਰਸੋਈ ਚ।
ਮੋਟੂ ਲੈ ਓਏ, ਰਸੋਈ ਚ ਡੰਡਾ ਲਿਆ। ਕਾਹਨੂੰ ਤੁਸੀਂ ਹੋਈ ਜਾਂਦੇ ਹੋ?
ਆਏ ਆਏ ਖੋਲ ਲਿਆ।
ਮੋਟੂ
ਇੰਜੀਨੀਅਰ ਵਾਲੇ
ਲਓ ਬਾਈ, ਪੂਰਾ ਜ਼ੋਰ ਲੱਗਾ ਪਿਆ ਮੁੰਡਿਆਂ ਦਾ ਜੰਮਾ।
ਲੈ ਜੌਂਡੀਅਰ ਵਰਗੇ ਪੜਾਕੀ ਪਾਈ ਜਾਂਦੇ ਨੇ। ਜੱਸਾ ਆ ਗਿਆ ਕਿਸਾਨ।
ਲੜਦੇ ਮਜ਼ਾਕ ਕੇ ਕੀਤਾ ਕੰਮ ਦੱਸਾਂ ਬੇਟਾ।
ਹਾਂ, ਇਹ ਆ ਭੈਣੀ ਵਾਲਾ ਜੱਸਾ।
ਆ ਜਾ ਓਏ।
ਹੁਣ ਆਪਾਂ ਇੱਧਰਲਾ ਟਾਇਰ ਇੱਧਰ ਹੀ ਪਾ ਦਾਂਗੇ ਬਸ ਸਿੱਧਾ।
ਹਾਂ ਹਾਂ, ਐਂ ਖੋਲ ਕੇ ਐਂ ਲਿਜਾ ਕੇ ਐਂ ਚੇਪਣਾ ਨਾਲ ਇੱਥੇ।
ਲਿਆਉਂਦਾ ਉਹਨੂੰ ਹੀ ਗੱਲ
ਨਹੀਂ ਕਿਧਰੀ ਵਰਗੇ ਪੜਾਕੇ
ਪੜਾਕਿਆਂ ਦੇ ਸ਼ਕੀਨ ਨੇ।
ਜੇ ਉਹਦੇ ਹੰਪ ਦੇਗਾ ਟਰਾਲਾ ਵਾਂਗੂ ਦੂਜੇ ਪਾਸੇ ਮਾਰੂ।
ਆ ਦਾ ਦਾ ਕਿਵੇਂ ਜੀ?
ਮਾੜੇ ਬਿਆਨ ਦਾ ਕਰੋ ਜੀ, ਬਿਆਨ ਕਰਦਾ।
ਖੁੱਲ ਗਿਆ ਵੀ ਸਾਰੇ ਖੁੱਲ ਗਏ।
ਸਾਰੇ ਖੁੱਲ ਗਏ, ਹੁਣ ਪਰਲੇ ਪਾਸੇ ਚਲੋ ਮੁੰਡਿਓ, ਹਲੇ ਸਾਰੇ ਢਿੱਲੇ
ਹਾਂ,
ਤੇਰਾ ਕਰ ਇੰਨੇ ਉਹ
ਕਰੋ, ਦੋਨੇ ਦਾ ਇਕੱਠੇ ਲਾਉਣੇ ਪੈਣਗੇ। ਨਾਲੇ ਮੂਰੇ ਫਾਨੇ ਲਾਓ ਲਿਆ ਕੇ ਟਰੈਕਟਰ ਦੇ ਕੇ ਡਿੱਗ ਪਏ ਇੱਕ ਜੱਕ ਆ।
ਨਹੀਂ ਮੈਂ ਤਾਂ ਐਂ ਕਹਿੰਦਾ ਸੀ ਯਾਰ, ਜੇ ਇੱਕ ਗਾਸ ਕੇ ਉਧਰਲੀ ਸਾਈਡ ਗੁੱਟ ਕੇ ਦੇ ਦਾਂ।
ਹਾਂ ਹੂੰ ਪਹਿਲੀ ਗੱਲ ਤਾਂ ਜੈਕ ਹੁੱਕ ਤੇ ਲਾਓ ਕੋਚ, ਜੈਕ
ਹੂੰ
ਪਰੇ ਹੋ ਜਾ।
ਹੁੱਕ ਤੇ ਲਾਓ, ਮੂਰੇ ਫਾਨੇ ਮੈਂ ਲਾਉਣਾ ਲਿਆ ਕੇ।
ਖੜ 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 ਕੇ ਕਿਉਂ ਰਾਇਆ ਨਾ ਕਰ।
ਕੱਪੜੇ ਲਾ ਕੇ ਲਾ ਦੀ ਯਾਰ ਫਾਨੇ ਓਏ।
ਆਏ ਕਿਆ ਕੋਚ ਨੂੰ ਮੈਂ
ਇੱਧਰ ਆ।
ਹੋਰ
ਥੱਲੇ ਬੜਾ ਲਾ ਲੈ ਤਾਂ ਚੱਕ ਮਾੜਕ।
ਪਲੇਅਰ ਕਿਧਰੀ ਕੱਚੇ ਲੱਗਦੇ ਨੇ, ਰਾੜ ਨੀਵਾਂ ਕਿਉਂ ਨਹੀਂ ਪਾਉਂਦੇ?
ਨੀਵਾਂ ਹੀ ਪਾਇਆ ਸੀ ਕਹਿੰਦਾ ਤਾਂ ਦਾ।
ਸੱਟ ਖਾਉਂਗੇ ਨਾ ਤਾਂ।
ਨਹੀਂ ਖਾਂਦੇ ਹੱਟ ਬਾਹਲੀ ਚਿੰਟ ਨੇ।
ਖੜਦਾ ਖੜਦਾ ਖੜਦਾ।
ਨਹੀਂ ਸੱਟ ਵੱਜੂ, ਰਾੜ ਨੀਵਾਂ ਪਾਓ।
ਤੁਸੀਂ ਨਟ ਦੇਖ ਕੇ ਲਾਇਓ, ਕਿਤੇ ਢਿੱਲੇ ਚ ਲਾ ਕੇ ਉਹ ਦੰਦ ਕਢਾ ਦੂੰ ਸਾਰੀ।
ਹਾਂ, ਢਿੱਲੋਂ ਦੀ ਗੱਲ ਸਹੀ ਹੈ।
ਜਿਹੜੇ ਇੱਕ ਦੋ ਢਿੱਲੇ ਕਿਹੜੇ ਪਏ
ਇੱਧਰ ਆ, ਇੱਧਰ ਲੋ।
ਇੱਥੋਂ ਦਾ ਵੀ ਨਹੀਂ ਪੈਂਦੀ ਕਿਸੇ ਹਿਸਾਬ ਤੇ।
ਉਧਰਲੇ ਬਾਹਰ ਸਿੱਧੀ ਖੁੱਲਿਆ ਹੋਇਆ।
ਆ ਤਾਂ ਦੇਖੋ ਹੁਣ ਮੈਂ ਖੋਲ ਦੂੰ।
ਇਹਦਾ ਖੁੱਲਿਆ ਹੋਇਆ, ਮੇਰਾ ਖੋਲਿਆ ਹੋਇਆ।
ਫਿਰ ਇਹੀ ਤਾਂ ਉਹ ਹੁੰਦਾ ਸੈਂਸ।
ਹਾਂ
ਢਿੱਲੋਂ ਆ ਵੀ ਖੋਲੂ,
ਜੰਮਾ
ਚੱਲ ਪਾੜਾਂਗੇ, ਚੱਲ
ਢਿੱਲੋਂ ਆ ਵੀ ਖੋਲੂ।
ਖੜਦਾ ਖੜਦਾ, ਢਿੱਲੋਂ ਉੱਤੇ ਚੜਦਾ, ਕਿਤੇ ਉੱਤੇ ਚੜਦਾ ਓਏ।
ਪਾੜਾਂ।
ਚੜ ਚੜ ਇੱਧਰ ਪਾਸੇ
ਮੇਰੇ ਆੜ ਨਾਲ ਸਬਾਕੇ ਉੱਤੇ ਚੜਦਾ,
ਉਹ ਗੇਟ ਦਾ ਲਾਉਣਾ, ਕਿਹੜਾ ਲਾਉਣਾ ਉਹਨੇ ਕੀ ਵੀ
ਉਧਰਲੇ ਪਾਸੇ ਆ ਗਏ।
ਉੱਤੇ ਚੜਦਾ ਉੱਤੇ।
ਕਿਹੜਾ
ਗੇਰ ਨਾ ਕੀ ਡਿੱਗਣੋਂ ਹਟ ਜੂ। ਹਾਂ ਇੱਥੇ ਰਿੰਬ ਦਾ ਰੰਗ ਨਾ ਰਹੇ ਜੇ।
ਹਾਂ, ਲਾਪੜੇ ਵਾਲੇ ਬਣਨ।
ਆਏ ਨਾ ਬੋਲੋ
ਆ ਜਾਓ।
ਪਤਾ ਨਹੀਂ ਨਾ ਬੋਲੂ।
ਚੱਲ ਕੇ ਕਿਹੜਾ ਤਾਂ।
ਇੱਥੇ
ਓਏ ਯਾਰ, ਤੁਸੀਂ ਦੇਖ ਕੇ ਚੱਪਲਾਂ ਮਾਰਦੇ ਉੱਤੇ ਲੈ ਕੇ।
ਜੱਸੇ ਗੁੱਟ ਕੇ ਲਿਆ ਦੇ ਓਏ, ਆਓ ਭਾਈ।
ਚੱਲ ਤਾਂ ਚੱਲ ਤਾਂ ਕੱਲਾ ਖੋਲੂ ਸੀਗਾ।
ਇਹਨਾਂ ਨੇ ਗਿੱਟਾ ਸਲਿਆਉਣਾ ਯਾਰ।
ਆਹ ਕੇਕੜਾ ਦਾ ਹੀ ਪੀਕ ਅਪ ਰੋਕ ਦਿੰਦਾਗਾ ਪੈਰ ਲਾ ਕੇ ਪੂਰੇ ਆਂਟ ਦੀ ਥਾਂ ਤੇ, ਇਹਦੇ ਨੂੰ ਕੁਛ ਹੁੰਦਾ।
ਚੱਲ ਕੇ ਕਿਹੜਾ ਤਾਂ।
ਇਹ ਟਾਇਰ ਵੀ ਕੱਲਾ ਚੱਕ ਸਕਦਾ ਨਾ।
ਚੱਲ ਮਾਰ ਦੂੰ ਤਾਂ। ਹਾਏ,
ਕੀ ਕਿਹੜੇ ਨੂੰ ਮੋਟੂ ਸੰਭਾਲਦਾ ਥੱਲੇ ਹੱਥ ਲਾ ਕੇ ਰੱਖਦਾ।
ਹੁਣ ਦੇਖ।
ਕਿਹੜਾ ਇੱਥੇ ਉੱਤੇ ਚੜ ਜਾ ਕਰ ਬੱਸ ਦੇ।
ਕਿੰਨੇ ਟਾਈਮ ਚ ਖੋਲਦੇ ਢਿੱਲੋਂ ਟਾਇਰ ਬਾਈ?
ਗੋਲ ਤੇ ਗੋਲ ਤੇ।
ਮਿੰਟ ਤਾਂ ਦੋ ਹੀ ਲਾਏ ਨੇ
ਹੈਂ?
ਆ ਤਾਂ ਖਾਣਾ ਤਾਂ ਖੁੱਲਿਆ ਹੋਇਆ ਨਾ।
ਕਿੰਨੇ?
ਫਾਸਟ ਵਾਲੀ ਤੇ ਦੋ ਮਿੰਟ
ਦੇਖ ਲਾਂ ਮੈਂ ਚਾਬੀ ਲਾ ਕੇ ਦੇਖ ਕੇ ਮੈਂ
ਚੱਲ ਗਿਆ ਕਿਹੜਾ ਤਾਂ।
ਵਾਹ ਬੜਾ
ਮੋਟਾ ਹੈ ਤਾਂ।
ਲਾ ਤਾਲ ਵਾਲੀ ਤਾਲ ਵਾਲੀ ਵਾਲੀ
ਰੋਜ਼
ਫੌ ਹੀ ਨਹੀਂ ਪੈਂਦਾ। ਰਾੜ ਨੀਵਾਂ ਕਿਉਂ ਨਹੀਂ ਪਾਉਂਦੇ?
ਫਾਨੇ ਛੋਟੇ,
ਆਦਾ ਦੰਦ ਕੱਢ ਲੂ।
ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ।
ਫਾਨੇ ਛੋਟੇ ਤਾਂ ਨਹੀਂ।
ਨਾ ਨਾ, ਕੋਈ ਵਾਲੇ ਛੋਟੇ ਨਹੀਂ।
ਇੱਧਰ ਆਇਆ ਕਿ
ਮਲਾ ਲੱਗਣਾ ਇਹ ਵੀ ਨਹੀਂ ਕਿ ਲੱਗੂ
ਨੰਬਰ ਪਲੇਟ ਓਏ ਦਾ ਨਟ ਖੁੱਲਿਆ
ਧੱਕੇ ਨਾਲ ਹੀ ਧੱਕੇ ਉਸਤਾਦ, ਧੱਕੇ ਰੰਗ ਲਾ ਦੂ ਓਏ।
ਓਏ ਕੋਈ ਨਾ, ਪੱਟੀ ਹੋਈ ਆ।
ਉਹ ਡਿੱਗ ਪੂ ਟਰੈਕਟਰ।
ਉਹ ਨਹੀਂ ਡਿੱਗਦਾ।
ਮੈਂ ਵਾਲੇ ਟਾਈਟ ਨਹੀਂ ਕਰਦਾ,
ਵਾਹ ਵਾਹ, ਬਸ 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 ਬਸ।
ਨਾਰਮਲ ਜੇ।
ਉਧਰੋਂ ਕਿਵੇਂ ਦੇਖੇਗਾ?
ਕੱਪੜਾ ਪਤਲਾ ਕਰ ਦਿੰਨੇ ਆ।
ਉਹ ਮੈਨੂੰ ਤਾਂ ਲੱਗਦਾ ਡਿੱਗਦੀ ਨਹੀਂ ਇੰਨੇ ਚ ਤਾਂ ਆਪਾਂ
ਨਾ ਡਰ ਲੋ।
ਉਹ ਡਿੱਗਦਾ ਹੀ ਹੁੰਦਾ ਏ।
ਲਾ ਕੇ ਚੜਾ ਦਿਆਂਗੇ ਟਾਇਰ।
ਇੱਥੇ ਤਾਂ ਬੜਾ ਇੱਥੇ ਇਹਨੂੰ ਤਾਂ ਹਾਲ ਤੱਕ ਕਿਤੇ
ਉਹ ਸਾਈਡ ਨਟ ਨੂੰ ਥੱਲੇ ਹੋਣੇ ਪੈਣਗੇ ਬਾਬੇ, ਆ ਇੱਕ ਮਿੰਟ ਚ ਨਹੀਂ ਚੜਦੇ।
ਚੱਲ ਦੇਖ ਲਾਂਗੇ।
ਚਲੋ ਤਾਂ
ਹਜਾ ਖੋਲਣ ਦੀ ਬਾਈ ਵਰਗੇ ਮੈਨੂੰ ਲੱਗਦਾ ਸਿਰਾ ਲਾ ਦੇਣਗੇ ਇਹ।
ਬੋਤਲ
ਸਿਰਾ ਛੱਡ ਦੇ ਕਿਤਨੀ ਸਿਰਾ ਛੱਡ ਦੇ ਉਹ ਸਿਰਾ
ਤੁਸੀਂ ਸੱਟ ਖਾਓਗੇ, ਰਾੜ ਨੀਵਾਂ ਪਾ ਲਓ।
ਆ ਨਾ ਵੱਜ ਨੇ, ਖੁੱਲ ਗਿਆ।
ਕੋਈ ਨਾ। ਕਿਆ ਮਾਰ ਦੂੰ ਕਿ
ਕਾਹਨੂੰ ਬਹੁਤ ਐ ਸਭ ਬਾਹਰ ਹੈ।
ਇੱਕ ਰਹਿ ਗਿਆ, ਇੱਕ।
ਹੁਣ ਲੱਗਿਆ ਫਾਨਾ
ਜੇ ਮੈਂ ਕੱਲੇ ਨੇ ਖੋਲਦਾ,
ਥੱਲੇ ਥੱਲੇ ਪਾਓ ਥੱਲੇ।
ਐਂ ਲੱਗ।
ਜੇ ਮੈਂ ਕੱਲੇ
ਖੜ ਜਾ ਖੜ ਜਾ
ਖੜ ਜਾ ਜੱਸਾ ਕਹਿੰਦਾ ਕੱਲਾ ਖੋਲੂ।
ਇੱਕ ਇੱਕ ਰਹਿ ਗਿਆ।
ਖੋਲ ਖੋਲ ਖੋਲ।
ਇੱਕ ਰਹਿ ਗਿਆ, ਇੱਕ ਲਾਸਟ ਲਾਸਟ।
ਜੇ ਸਕਦਾ ਖੱਲਾ ਖੋਲੂ
ਕਿਸੇ ਦੇ ਮਨ 'ਚ ਕੋਈ ਗੁੰਜਾਇਸ਼ ਨਾ ਰਹੇ ਜੀ।
ਮੁਕਾਬਲੇ।
ਓਏ ਉਹ ਹੈ ਨਹੀਂ ਕੱਪੜਾ ਹੋਰ ਕੋਈ
ਹਾਂ,
ਆਹਾ ਹੈ ਵੀ
ਕੱਪੜਾ ਅੰਦਰੋਂ ਉੱਥੋਂ ਚੱਕ ਲੈ ਕੋਈ ਥਾਇਓ।
ਜਿਹਨੇ ਖੋਲਤਾ ਸੌ ਰੁਪਏ ਮੇਰੇ ਵੱਲੋਂ।
ਆ ਜਾ ਕਿਤਰੀ ਵੱਲੋਂ ਸ਼ਰਤ ਨਾਮ।
ਨਹੀਂ ਕਿਧਰੀ ਖੋਲੂ। ਹਾਏ ਹਾਏ,
ਜੇ ਕਹਿੰਦੇ ਜੱਸੇ ਨੇ ਨਟ ਖੋਲਦਾ, ਜੱਸੇ ਸੌ ਰੁਪਿਆ ਠੰਡਾ ਲੈ ਕੇ ਪੇਊ।
ਜਮਾ
ਐ ਖੋਲਣਾ ਐ।
ਹਾਂ
ਦੋ ਲੀਟਰ ਵਾਲਾ ਕੋਕ ਆ ਕਿਤਰੀ ਵੱਲੋਂ।
ਆਖਰ ਗੇਟ ਖੋਲਣਗੇ, ਉਹ
ਹਾਂ,
ਹਾਂ ਹਾਂ, ਜਿੱਧਰ ਮਰਜੀ ਹੋਰ ਲਾ।
ਆਪਦਾ ਲਿਆਈ ਕੁਛ ਮਰਨ।
ਤਾਹਾਂ ਨੂੰ ਤਾਹਾਂ ਨੂੰ ਤਾਹਾਂ ਨੂੰ ਤਾਹਾਂ ਨੂੰ ਤਾਹਾਂ ਨੂੰ ਤਾਹਾਂ ਨੂੰ ਹਾਏ
ਹਾਂ, ਤਾਂ ਹੁਣ ਖੁੱਲੂ।
ਆਏ
ਸਮਾਰ ਕੇ ਖੋਲ ਖੋਲਦਾ
ਦੂਹੀ ਹੱਲ ਗਈ।
ਆਏ ਓਏ,
ਸੌ ਰੁਪਿਆ ਵਧਾਈਆਂ ਬਾਈ, ਵਧਾਈਆਂ, ਸੌ ਰੁਪਿਆ ਬਣ ਗਿਆ ਮੁੰਡੇ ਨੂੰ।
ਖੋਲਦਾ ਬਾਈ।
ਦੇ ਸੌ ਰੁਪਿਆ,
ਲਿਆ ਬਈ ਕਿੱਥੇ ਆ?
ਕਿਧਰ ਹੀ ਜਾ ਬਾਈ,
ਸੌ ਰੁਪਿਆ।
ਲੈ ਭਾਈ ਸੌ ਰੁਪਿਆ।
ਉਹ ਦੇਵਾਂਗੇ, ਵੀਡੀਓ ਚ ਆਊਗਾ।
ਕਿਧਰ ਹੀ? ਠੰਡਾ ਠੰਡੇ ਦੀ ਬੋਤਲ ਪਊ ਕਿਧਰ ਹੀ ਲੈ ਕੇ।
ਓਕੇ ਸਰ।
ਓਏ ਖੋਲਦਾ ਜੇ ਮੈਂ ਕੱਢ
ਕੋਲ
ਹਾਂ ਹਾਂ ਹਾਂ, ਹੁਣ ਜੇ ਇੱਕ ਘਾਸ ਢਿੱਲੋਂ ਤੇਰੀ ਮਿੱਤ ਆ ਗਈ ਇੱਕ ਦੀ, ਜਦੋਂ ਦਮ ਚੜਾਈ ਫਿਰ ਅੱਗੇ ਕਿਹੜੇ ਨਾਲ ਲੱਗ ਜਾਵੇ।
ਛੋਟਾ ਰਾੜ ਪਾ ਲਓ। ਢਿੱਲੋਂ ਦਾ ਦਮ ਬਹੁਤ ਚੜਿਆ।
ਲਓ ਜੀ।
ਹੁੱਕ ਤੇ ਲਾਈ ਜੱਕ,
ਹੁੱਕ ਦੇਖੀ ਕਿੱਥੇ ਆ?
ਹੁੱਕ ਤੇ ਲਾਈ।
ਹੁੱਕ ਨੀਵੀਂ ਪਾ ਲਓ, ਹੁੱਕ ਨੀਵੀਂ ਨਾ ਪਾ ਲਓ।
ਆਹ ਰੇ ਹੁੱਕ, ਗੁਟਕਾ ਵੱਖੀ ਲੋ, ਉਹ ਧਰ ਲਾਂਗਾ। ਉਹ ਆ ਗੁਟਕਾ ਲਿਆ।
ਮੈਂ ਤਾਂ ਕਹਿਣਾ ਨੀਵੀਂ ਪਾ ਲਓ ਹੁੱਕਾ।
ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਗੁੱਟ ਕਾ ਲਿਆ ਕਿਤਰੀ ਯਾਰ ਆਹ।
ਲੈ
ਢਿੱਲਾ ਨਾ ਕਰੀ ਜੱਕ ਕੇ ਨਿਕਲ ਗਈ।
ਓਏ
ਇਹ ਜਾ ਕਰ ਦੀ ਮੈਂ।
ਲਿਆ ਕੇ ਕਿਹੜਾ
ਕਿਸੇ ਦਾ ਨਾ ਦੱਸ।
ਚੂੜ
ਕੱਲੀ ਲਾ ਹੁਣ ਮੋਟੂ ਡਰ।
ਹੁੱਕ ਦੇ ਥੱਲੇ ਜਮਾਂ ਵਿਚਾਲੇ ਸੈਂਟਰ
ਜਮਾ ਮੋਟੂ ਕਰ। ਇੱਕ ਗੱਲ ਹੈ ਮੋਟੂ, ਨਟ ਨਿਸ਼ਾਨੀ ਨਾ ਰੱਖੀ, ਫਿਰ ਦੂਜੇ ਚੂੜੀ ਟਾਈਟ ਹੋ ਜਾਂਦੀ ਕਈ ਵਾਰੀ।
ਕਾਲ ਜੀ ਦਲਜੀਤ ਸਿੰਘ ਓਏ ਖਾਲਸਾ ਅਜੀਤ ਖਾਲਸਾ ਧਰ ਕੇ ਨਾ।
ਹੂੰ
ਓਏ ਕੀ ਪ੍ਰੋਗਰਾਮ ਆ ਮੁੰਡੇ ਓਏ?
ਕੀ ਹੁੰਦਾ?
ਦੋਹੇ ਗੁੱਟ ਕੇ ਰੱਖ ਲੈਣੇ ਮੈਂ।
ਹਾਂ, ਵਧੀਆ ਰਹੂਗਾ।
ਦੋਹੇ ਦੂਜਾ ਰੱਖ ਲਾ ਫਿਰ।
ਹੂੰ
ਕਿਧਰੀ ਜੱਕ ਗੁੱਟਕਾ
ਕਿ ਕਿਹੜੇ ਤਰੀ ਗੁਟਕਾ ਤਾਂ ਨਹੀਂ ਕਿ ਕਿਹੜੇ?
ਲਓ ਜੀ, ਆ ਬੜਾ
ਰਹਿ ਨੱਟ ਲਾਉਣ ਵੇ ਢਿੱਲਾ ਕਰਨਾ ਪੈਸਾ
ਹਾਂ,
ਕਿੱਥੇ ਧਰਨਾ
ਦਾ।
ਕੋਈ ਨਹੀਂ ਜੀ, ਉਹ ਮੌਕਾ ਦੇਖਾਂਗੇ, ਘਬਰਾਹਟ ਨਾ ਕਰੋ।
ਦੱਸ, ਕਿੱਥੇ ਧਰਨਾ?
ਜੇ ਇੱਕ ਚਾਰ ਆੜ ਚੱਕ ਕੇ ਟਾਇਰ ਫਿਰ ਚੜਾ ਦੇਂਗੇ।
ਘਬਰਾਹਟ ਕਰਦਾ ਬਾਈ।
ਹਾਂ, ਥੋੜਾ ਜਿਹਾ ਕਰ ਦੇਣਾ ਮੁੰਡਾ ਇਹ।
ਥੱਲੇ ਧਰਨਾ ਇਹਦੇ
ਇਹਨੇ ਚਾਹ ਨਹੀਂ ਪੀਤੀ ਲੱਗਦੀ ਮੈਨੂੰ।
ਨਹੀਂ ਯਾਰ, ਚਾਹ ਤਾਂ ਪੈ ਜਮਾ।
ਯਾਰ ਤੀ ਫੇਰ ਠੀਕ ਹੈ।
ਉੱਚਾ ਰਹਿ ਗਿਆ ਜੀ ਮੋਤੀਆਂ ਵਾਲੇ, ਉੱਚਾ ਰਹਿ ਗਿਆ।
ਕੱਢ ਦਿਓ ਜੀ ਇੱਕ
ਕਿਆ
ਐਨਾ ਹੁੱਕ ਨੀਵੀਂ ਪਾ ਲੋ,
ਹੁੱਕ ਨੀਵੀਂ ਪਾਓ, ਨੀਵੀਂ ਪਾਓ।
ਉਹ ਕੁੱਚੀ
ਨੀਵੀਂ ਪਾਓ ਬਸ ਫਿਰ।
ਹੁੱਕ ਤੇ ਕੋ ਮੱਥਾ ਮਾਰ ਦਿਓ ਜੀ ਤੁਸੀਂ, ਗੁਟਕੇ ਹੋਰ ਧਰ ਲਓ।
ਆਈ ਆਈ ਇੱਟਾਂ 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 ਦੋ।
ਐਂ ਇੱਕ ਆਖਦੇ। ਨਹੀਂ ਨਹੀਂ, ਸਰ ਗਿਆ, ਸਰ ਗਿਆ,
ਸਰ ਗਿਆ, ਸਰ ਗਿਆ ਜੀ।
ਸਰ ਗਿਆ ਜੀ, ਸਰ ਗਿਆ।
ਨਹੀਂ ਨਹੀਂ, ਦਿਮਾਗ ਕੰਮ ਕਰ ਗਿਆ।
ਹਾਂ ਹਾਂ, ਬਸ ਲੈ ਮੋਟੂ ਨੇ ਵੀ ਨਟ ਖੋਲਤੇ ਸਾਰੇ।
ਉਹ ਵਾਹ,
ਕਹਿ ਰਹਿ ਗਏ ਮੋਟੂ ਸੀਰਾ ਕੰਮ ਦੀ ਜਮਾ ਕੱਲ ਇਹੀ ਕਰਦਾ
ਦੋ ਦੋ
ਉਹ ਬਾਈ ਵਾਲਾ ਕੰਮ ਕਰਦਾ।
ਮੁੰਡਾ। ਉਹਦਾ ਤਾਂ ਫਿਰ ਐ ਨਾ ਜ਼ੋਰ ਲੱਗਦਾ, ਬਾਕੀ ਦਿਹਾੜੀ ਪੈਂਦੀ ਉਹਦਾ ਫੁੱਲ। ਹੁਣ ਉਹਦਾ ਦੋ ਹਜ਼ਾਰ ਰੁਪਿਆ ਉਹਨੂੰ ਬਣ ਗਿਆ ਜੀ, ਉਹ ਨੌਕਰੀ ਤੇ ਮੁੰਡਾ।
ਸ਼ਰਤ ਲੈਣੀ ਆ ਬੰਦੇ ਤੋਂ
ਹਾਂ, ਸੌ ਰੁਪਿਆ ਹੱਥ ਹਲੇ ਤਾਂ ਲੈਣਾ ਮੁੰਡੇ ਤੋਂ।
ਠੰਡੇ ਦੀ ਹੋ ਜਾਏ ਗੱਲ, ਠੰਡਾ ਲਿਆ ਲਾਂਗੇ।
ਅੱਧਾ।
ਕੁਛ ਹੀ ਆ
ਓਏ ਉਹ ਕਿੱਧਰ ਗਈ ਰਾੜ ਛੋਟੀ?
ਹੋਰ ਸਹੀ ਗੱਲ ਹੈ ਨਾ?
ਛੋਟੀ ਰਾੜ ਆ ਜਮਾ।
ਇੱਕ ਤਾਂ ਐਂ ਫਾਹ ਬੜਾ ਕਰਦਾ।
ਛੋਟੀ ਰਾੜ ਕਿੱਧਰ ਗਈ?
ਮੋਟੂ ਕੋਲੇ ਆ ਕਰਾਈ ਉਹ
ਲਾਲਾ ਟਿੰਬਰੀਆ
ਹਾਂ ਹਾਂ, ਇੰਨੇ ਇੰਨੇ ਉੱਡ ਜਾਣਾ।
ਜਮਾ ਲਾ ਦਿਓ।
ਆ ਮਰਗਾੜ ਤੇ ਧਰ ਦੇ, ਇੱਥੋਂ ਧਰਨਾ ਕਿੰਨੀ
ਚੱਕੇ ਗੇਟ ਲੋ।
ਹਾਂ ਆ ਥਾਂ ਤੇ ਪ੍ਰੋਗਰਾਮ।
ਇੱਥੋਂ ਦਾ ਖੜ ਜਾ, ਜਮਾ ਨਾ ਖੋਲੀ, ਉਧਰਲਾ ਖੋਲ ਦੇ ਜਾ ਕੇ ਮੋਟੂ ਦਾ ਖੋਲ
ਖਾਨੇ ਲਾਤੇ,
ਲਾਏ ਪਿਆ, ਲਾਏ ਪਿਆ।
ਦੇਣਾ ਬਾਈ। ਕਿਧਰ ਹੀ ਟਿਮਰੀਆਂ ਲਹਾ।
ਉਹ ਮੂੰਹ ਤੇ ਟਾਲਾ ਲਿਆਂਤਾ ਧਰ ਲਓ ਜੀ, ਅੱਗੇ ਵੀ ਤੁਰ ਸਕਦੇ ਚੀਜ਼ਾਂ।
ਖਾਨੇ ਲਾਓ ਨੇ।
ਦੇਖੀ ਕੱਸ ਹੈਗਾ ਟੱਲੋ, ਹੋਰ ਕੱਸ ਨਾ ਪਊ।
ਖਾਣੇ ਲਾ ਡਿੱਗ ਡੁੱਗ ਨਾ ਆਇਆ ਮੈਂ ਸੱਟ ਮਾਰੂ ਐਡਾ ਬੈਠਾ।
ਹਾਂ, ਗਾਸੇ ਦਾ ਗਿਆ।
ਭਾਵੇਂ ਇਹ ਲਾ ਕੇ ਭਾਵਣਾ ਹੁਣ ਠੀਕ ਹੈ।
ਗੇਰ ਤੋਂ ਕੱਢ ਦੇ ਮੋਟੂ ਟਰੈਕਟਰ, ਗੇਰ ਤੋਂ ਕੱਢ ਦੇ, ਘੁਮਾਉਣਾ ਪਏਗਾ।
ਹੈ ਨਿਊਟਰਲ ਕਰੀਏ।
ਹਾਂ, ਮੌਕੇ ਤੇ ਹੱਬ ਜੀ ਘੁਮਾਉਣੀ ਪੈ।
ਤੂੰ ਲਾ ਕੇ ਦੇ ਬਸ ਓਏ ਆ ਟਾਇਰ ਹੀ ਘੁੰਮਣ ਲੱਗ ਗਿਆ, ਕੀ ਗੱਲ ਤੂੰ ਵੀ?
ਆ ਚਾ ਪਾ ਦੇ, ਪਾ ਦੇ, ਪਾ ਦੇ ਗੇਰ।
ਪਾਣਾ ਫਿਰ।
ਚੱਲ ਕੋਲ ਚਲਾ ਗਿਆ।
ਮੁੰਡੇ ਗਰਮਾਇਸ਼ ਖਾਈ ਜਾਂਦੇ ਆ ਪਰਲੇ ਸੀਰੇ ਹੋਰੀ।
ਜੰਮਾ। ਓਏ ਉਹੀ ਫੜ ਲੈ ਕਿ ਤੇਰੀ ਹੱਥ ਨਾਲ ਟਾਇਰ ਤੂੰ ਯਾਰ।
ਸਪੇਸ ਘੱਟ, ਗੈਪ ਘੱਟ ਜਾ ਕਰ।
ਤੂੜੀਆਂ ਬਤਾ ਦੇ।
ਆਈ ਥੱਲੇ ਧਰੀ।
ਥੋੜਾ ਜਿਹਾ ਜੈਕ ਡਾਊਨ ਕਰਨਾ, ਥੋੜਾ ਜਿਹਾ ਜੈਕ ਡਾਊਨ ਕਰਨਾ।
ਲਓ ਬਾਈ, ਇਧਰਲੇ ਟਾਇਰ ਦੇ ਨਟ ਖੋਲ ਲੈ ਬਸ।
ਉਹ ਜੱਕ ਨਹੀਂ ਮੈਂ ਕਰਾਂ।
ਇੱਥੇ ਕੁਛ ਹਟਾ, ਅੰਦਰਲੀ ਸਾਈਡ ਨਿਕਲਿਆ ਟਾਇਰ ਤਾਂ ਭੋਂ।
ਮੈਂ ਪੈਰ ਲਾ ਲਾਂ।
ਆਹ ਕੀ ਕਰਿਆ ਜੱਸਾ?
ਜੱਸੇ, ਇੰਨਾ ਦਿਮਾਗੀ ਤੂੰ ਹੈ ਨਹੀਂ ਜਿੰਨਾ ਬਣੀ ਜਾਂਦਾ।
ਚੂੜੀਆਂ ਤਾਂ ਬਾਹਰ ਆਈਆਂ ਪਈਆਂ ਸੀ।
ਉਹ ਬੱਤਾ ਲਈ ਚੱਕ ਕੇ ਬੱਤਾ,
ਹੂੰ ਨਹੀਂ, ਥੱਲੇ ਹੋਰ ਠੋਕਣਾ ਪਊ ਬੱਤਾ।
ਪੈਰ ਲਾ, ਪੈਰ ਲਾ
ਬੱਤੇ ਦੇ ਪੈਰ ਲਾ ਕੇ ਰੱਖ ਲੋ।
ਹੂੰ
ਕੋਚ, ਪੈਰ ਲਾ ਜਾ।
ਜਾਣ ਦੇ ਮੰਗ ਮੁੰਡਿਆ।
ਲਓ ਬਈ, ਇਧਰਲਾ ਟਾਇਰ ਲਾ ਲਿਆ। ਹੁਣ ਆ ਗੈਪ ਚ ਚਾਰ ਉਂਗਲਾਂ ਦਾ। ਇਹ ਤੋਂ ਬਾਅਦ ਦੇਖਦੇ ਆ ਕਿੰਨਾ ਗੈਪ ਪੈਂਦਾ
ਹਲੇ ਰੰਗ ਵੀ ਨਹੀਂ ਲਿਆ ਸੀ, ਸੁੱਖ ਹੋ ਗਿਆ ਲਾਹਿਆ ਨੂੰ।
ਹੈ। ਜੰਮ
ਹਲੇ ਸਹੀ ਹੈ।
ਇਹ ਧੋਤਾ ਜਾਵੇ ਨਾ ਇਹ।
ਚਲ ਇੰਨਾ ਨਹੀਂ ਘਬਰਾਉਣਾ।
ਅੰਦਰੋਂ ਰਿੰਬ ਦਾ ਦਾ ਰੰਗ ਲਿਆ ਪਿਆ ਨਾ ਥੋੜਾ ਥੋੜਾ।
ਆ ਤਾਂ ਕੋਈ ਨਹੀਂ ਆਈ ਦੀ ਗੱਲ।
ਹੂੰ ਆ ਕਰਚਿਆਂ ਨੇ ਲਾਇਆ ਹੋਇਆ।
ਹੂੰ
ਫਾਰਾ ਲਾ ਦਾਂਗੇ ਮਾੜਾ ਮਾੜਾ ਏਜੰਸੀ ਚ ਲੈ ਕੇ ਹੈ
ਨਾ ਨਾ, ਲੋੜ ਹੀ ਲੈਂਦਾ ਹੀ ਨਹੀਂ ਇਹ।
ਕਿੱਥੇ ਤੇ
ਪੋ ਦੇ ਮਾਰ ਕੇ ਜੱਸੇ ਵਰਗਿਆਂ ਨੂੰ ਮੰਡਾ ਦਾਂਗੇ।
ਜਦੋਂ ਲੋੜ ਟਾਇਰ ਆ ਇਹਦਾ ਮੈਂ।
ਆ ਗੁਟਕਾ ਚੱਕ ਦੇ।
ਇਹਦੇ ਵੀ ਲਾਇਆ ਟੁਕਰੀਆ।
ਖੋਲ ਤੇ ਨਟ
ਬਾ ਫੇਰ ਤਾਂ ਠੀਕ ਹੈ।
ਬਹੁਤ ਤੇਜ਼ ਨੇ।
ਫੜ ਕੇ ਰੱਖ ਜਸਨ ਇਹਨੂੰ।
ਜੰਮ ਇਹਨੂੰ ਕੰਧ ਨਾਲ ਲਾ ਦੋ। ਪਹਿਲਾਂ ਇਸੇ ਟਾਇਰ ਨੂੰ ਹੀ ਚੜਾ ਲਾਂਗੇ, ਆਹ ਟਾਇਰ ਨੂੰ ਕੰਧ ਨਾਲ ਲਾ ਦੇ।
ਤੂੰ ਕੀ ਤਰੀ ਦੇ ਪਾ ਕੇ ਲਾ ਦੇ,
ਲੈਣੋਂ ਬਾਹਰ ਰੱਖਿਓ ਢੇ ਮੇਰੇ ਮੁੰਡਿਓ। ਆ ਤੁਸੀਂ ਤਾਂ ਲਜਾ ਲਈਆਂ ਮੈਨੂੰ ਲੱਗਦਾ।
ਆ ਕੀ ਤਰੀ ਨੂੰ ਤੇਜ਼ੀ ਕਰਦਾ ਥੋੜੀ ਜਿਹੀ।
ਚੌਥੇ ਲਾ ਆ ਜਾ ਓਏ।
ਇਹ ਬੰਦੇ ਥੋੜੇ ਜ਼ਿਆਦੇ ਪਲੇਅਰ ਨੇ।
ਚੱਲ ਤਾਂ ਇੱਕ ਨਹੀਂ ਮੇਰਾ ਭਾਈ ਹੋਵੇ, ਹੁਣ ਤਾਂ ਲਾ
ਇੱਕ ਰਹਿ ਗਿਆ ਖੜਦਾ।
ਢਿੱਲੋਂ ਟਾਇਰ ਤਾਂ ਇੱਧਰ ਚਾਹੀਦਾ ਬਾਈ।
ਓ ਯਾਰ ਖੜ ਦੇ।
ਚੱਲ ਲਾ ਦੇ ਉਹ ਕੰਧ ਨਾਲ, ਪਹਿਲਾਂ ਇਹਨੂੰ ਲੈ ਕੇ ਉਧਰ ਲੈ ਜਾਂਗੇ।
ਉਹ ਜਸਨ ਨੂੰ ਨਹੀਂ ਇੰਨਾ ਪਤਾ, ਉਰੇ ਲਿਆ ਜਸਨ।
ਕਮਾ ਦੇ। ਚੱਲ।
ਆਈ ਪਾਈ ਰੱਖ, ਆਈ ਪਾਈ ਰੱਖ, ਆਈ ਪਾਈ ਰੱਖ, ਆਈ ਪਾਈ ਰੱਖ, ਪਾਈ ਰੱਖ, ਕਮਾਈ ਚੱਲ।
ਬਸ ਬਸ ਬਸ, ਹੁਣ ਤਾਂ ਥੋੜਾ
ਕਮਾ ਹਾਂ ਹਾਂ, ਰੰਗ ਲਾ ਦੇ ਸਾਰਾ,
ਉਧਰ ਪਾਸੇ ਰਾੜ ਪਾ ਕੇ ਰੱਖੋ ਨਾ।
ਤਾਂ ਹੱਥ
ਛੱਡੀ ਨਾ ਇਹਦੇ।
ਉਧਰ ਮਾੜਾ ਜਿਹਾ ਬੱਤਾ
ਹੱਥ ਪਾਲਿਆ ਕਰੋ ਮੜਾ ਜਾ।
ਹਾਂ ਅੰਕਲ, ਜੇ ਕੋਈ ਕਰੋਧ ਹੈ ਥੋੜਾ
ਹਾਂ ਹਾਂ,
ਕੱਚ ਨਾ ਦੇ ਫਿਰ।
ਫਿਰ ਉਹੀ ਕਾਂ ਲਿਆ ਦਨੇ।
ਮਾਰਿਆ ਕੋ ਥੱਲੇ ਆ ਜੀ ਦੱਸੋ।
ਲਾਉਣਾ ਹੱਥ ਨੇ ਘਣ ਵੀ ਅੱਜ।
ਲੈ
ਹਾਂ, ਇਹਨੂੰ ਝੂਟਾ ਨਾ ਮਾਰਿਓ ਹੁਣ।
ਖੁੱਲੇ ਹੀ ਪਿਆ ਦਾ ਬਈ।
ਹੋਰ ਚੱਲ ਮੁੜ ਕੇ।
ਹੁਣ ਨਾ ਮੁੰਡੇ ਝੂਟਾ ਮਾਰੇ, ਕਿਤੇ ਟਰੈਕਟਰ ਸਿੱਟਦੇ ਹੋ ਪਰਲੇ ਪਾਸੇ।
ਨਾ ਨਾ, ਛੱਡਦੇ ਨਹੀਂ, ਗੁਟਕੇ ਲਾਏ ਪਏ।
ਜਾਨ ਵਧੀਆ ਮੁੰਡਿਆਂ ਚ, ਨਵੇਂ ਮੁੰਡੇ ਆ।
ਕੀ ਤੇਰੀ ਬਾਬਾ ਕਹਿੰਦਾ ਜਾਨ ਵਾਲੀ ਐ, ਕੁਝ ਵੀ ਹੋ ਸਕਦਾ ਜੀ।
ਜੇ ਅੱਜ ਕਿਸੇ ਦੀ ਢੂਹੀ ਦੁਖਣ ਲੱਗ ਗਈ ਨਾ।
ਦਾ ਜੱਸਾ ਭਾਜੀ ਦੇ ਮੇਲਾ ਦੇਖੋ ਜੀ।
ਲਓ ਬਾਈ, ਇਧਰਲਾ ਟਾਇਰ ਵੀ ਲਾ ਲਿਆ ਆਪਾਂ।
ਇਹ ਕਿਹੜੇ ਆ ਲਿਜਾ ਨਾਲ ਲੱਗੇ
ਓਏ ਮਰਗਾੜ ਟਰੈਕਟਰ ਦੇ ਮਰਗਾੜ ਚ ਲੱਗਿਆ ਜਾਂਦਾ।
ਇਹਨੂੰ ਪਰਾ ਕਰਦਾ ਵੱਡੇ ਟਾਇਰ ਨੂੰ ਮਾਰਨਾ।
ਐਂਕਲ ਨੂੰ
ਉਹ ਬੋਚ ਕੇ ਹੌਲੀ।
ਲਿਆਓ ਕਿਤੇ ਆਈ ਨਾ
ਲਓ ਬਾਈ, ਹੁਣ ਇਧਰਲਾ ਟਾਇਰ ਆਪਾਂ ਕੱਸਦੇ ਇੱਧਰ।
ਰਾਤ ਦੇ ਲਈ ਢਿੱਲੋਂ ਦੋਨੇ ਵੱਡੇ ਬਾਈ।
ਛੱਡ ਜਾ।
ਖੜਦਾ ਖੜਦਾ।
ਰਾੜ ਲੰਮੇ।
ਰੰਗ
ਆਹ ਰੰਗ ਲੈ ਜੀ।
ਖੜ ਜੋ ਇਹਨੂੰ
ਔਰ ਨਾ ਪਾ ਦੇ
ਓਏ ਹੌਲੀ ਹੌਲੀ।
ਰਾੜ ਨਹੀਂ, ਰਾੜ ਰਾੜ ਗੇਅਰ ਚੋਂ ਕੱਢੀ ਕੁਛ ਕੱਢੀ ਓਏ।
ਉਧਰਲਾ ਪਾ ਦੇਣਗੇ ਨਾ। ਰਾੜ ਖੜਦਾ ਖੜਾ ਖੜਾ ਕੱਢ ਦੇ ਗਿਰ ਚੋਂ।
ਹਾਂ ਮਾਰ ਧੱਕਾ ਮਾਰਦੇ ਮਾਰਦੇ ਆਪਦੇ
ਮੂਰ ਨੂੰ ਮੂਰ
ਓਏ
ਕੰਨੀ ਖਿੱਚ ਕੇ।
ਨੂੰ
ਕੇਬਲਾਂ ਨੂੰ ਛੱਡ ਦੂ ਥੱਲੇ।
ਹਾਂ ਛੱਡ ਦੇ।
ਆ ਇਧਰ ਨੂੰ ਕਰਦੇ ਆ।
ਲੈ ਆਪਦੇ ਕੰਨੀ ਖਿੱਚ।
ਮੋਟੂ ਟਾਇਰ ਜਮਾ ਸਿੱਧਮ ਸਿੱਧੀ ਛੱਡ ਗਿਆ ਟਾਇਰ।
ਹੋ ਜਾਂਦਾ ਹੋ ਹੋ ਜਾਂਦਾ ਕੰਮ ਕੰਮ
ਆ ਘਮਾਇਓ ਮਾੜੀ ਜੀ, ਘਮਾਇਓ ਪਲੇਟ ਮਾੜੀ ਜੀ।
ਖੜਾ ਪਕੜਾ ਕੇ ਰੱਖਿਆ ਸਿੱਧੀ
ਇੱਕ ਜਣਾ ਬਾਈ।
ਇੱਕ ਜਣਾ ਟਰੈਕਟਰ ਨਾਲ ਡਿੱਗ ਪਿਆ, ਹੱਥ ਨਾ ਰੱਖੀ ਇਹਦੇ ਉੱਤੇ ਨਾ।
ਕੱਢੀ ਨਹੀਂ ਗੇਰ ਚ ਨੇ,
ਪਾ ਤਾਂ ਨੀ ਦਿੱਤਾ ਹਮਾਰੀ।
ਓਏ ਕੱਢਣੀ ਨਿਊਟਰਲ ਕਰਨੀ ਆ ਤਾਂ।
ਕੱਢੀ ਨਹੀਂ।
ਚੱਲ ਕੋਈ ਨਹੀਂ, ਰਾੜ ਚੱਕ, ਰਾੜ ਚੱਕੀ, ਰਾੜ
ਨਿਊਟਲਾ ਨਿਊਟਲਾ ਗੇਰ ਤਾਂ
ਰਾੜ ਲਾ ਦੱਸਿਆ, ਰਾੜ ਨਾ ਘੁਮਾ।
ਕੀ ਗੈਪ ਆ, ਕਿੰਨਾ ਕੁ ਫਰਕ ਆ?
ਟਾਇਰ ਹੀ ਘੁਮਾ ਦਿਆ। ਚੱਕੀ ਨੀ ਤਾਂ ਚੱਕੀ
ਉਹ ਨਹੀਂ, ਉਧਰ ਰੰਗ ਲਹੀ ਜਾਂਦਾ ਯਾਰ।
ਅੰਦਰ ਹੈਗਾ ਯਾਰ ਉਹ।
ਕਾਹਦਾ?
ਉਹ ਰਿੰਬ ਖਹੀ ਜਾਂਦਾ।
ਇੱਕ ਮਿੰਟ
ਉਹ ਆਪ ਨੂੰ ਗੇੜਾ ਦੇਣ ਦੇ, ਮੈਨੂੰ ਦੇਣ ਦੇ ਯਾਰ।
ਬਸ ਇੱਥੇ
ਨਾ ਹਜੇ ਵੀ ਫਰਕ ਆ।
ਜੈਕ ਡਾਊਨ ਜੈਕ ਡਾਊਨ ਕਰਨਾ, ਜੈਕ ਡਾਊਨ ਜੈਕ ਡਾਊਨ ਕਰਨਾ ਪਊ।
ਉਹ ਖੜ ਜਾ ਜਸਨ, ਖੜ ਜਾ। ਨਹੀਂ ਕੁਛ ਨਹੀਂ ਡਾਊਨ ਕਰਨ ਦੀ ਲੋੜ ਇਹਨੂੰ, ਇੱਥੇ ਧੱਕਾ ਲਾ ਕੇ ਰੱਖੋ ਚੰਗਾ। ਮੈਂ ਕਿਹਾ ਧੱਕਾ ਲਾ ਕੇ ਰੱਖੋ। ਰਾੜ ਲੰਮੇ ਰਾੜ ਲੰਮੇ ਬਣਾ ਚੜਦਾ ਨਹੀਂ।
ਜੈਕ ਡਾਊਨ ਕਰ ਲਓ ਤਾਂ। ਉਹ ਦੇਖੀ ਬਾਈ, ਮੇਰੀ ਗੱਲ ਮੰਨੀ, ਜੈਕ ਡਾਊਨ ਕਰ ਲਾ, ਉਂਦੀ ਚੜ ਜੂ ਟਾਇਰ, ਉਂਦੀ ਚੜ ਜੂ।
ਹਾਂ ਕਰੀ ਢਿੱਲੋਂ ਇੱਥੇ ਹੀ ਰੱਖੀ।
ਖੜ ਜਾ, ਇੱਥੇ ਹੀ ਰੱਖ।
ਆ ਬਾਹਰ ਫਰਕ ਆ ਇੱਧਰ ਫਰਕ ਆ।
ਜੈਕ ਡਾਊਨ ਕਰ ਲੈਣੇ ਮਾੜਾ ਜਿਹਾ। ਇੱਧਰ ਜੱਸਾ, ਤੂੰ ਇੱਧਰ ਹੱਥ ਪਾ, ਅੰਦਰ ਨਾ ਤੂੰ, ਲੋੜ ਨਹੀਂ ਅੰਦਰ। ਇੱਧਰ ਹੱਥ ਪਾ ਕੇ ਜੇ ਖੜ ਜਾ, ਉਹਨੂੰ ਜੈਕ ਡਾਊਨ ਕਰਨ ਦੇ।
ਚੰਗਾ।
ਕਰ ਢਿੱਲੋਂ ਜੈਕ ਡਾਊਨ ਬਾਈ।
ਉਹ ਨਾ ਪਾਇਆ ਪਿਆ ਹੁਣ।
ਚੱਲ ਜਾਣ ਦੇ,
ਉਹ ਮਰ ਗਿਆ ਅੱਠ ਥੱਲੇ ਪਰਲਾ ਟਾਇਰ ਤਾਂ ਹੀ ਲਾਇਆ ਪਿਆ।
ਜਾਣ ਦੇ।
ਦੱਸਿਆ ਹੱਥ ਬੋਲੇ।
ਟਾਇਰ ਦਾ ਨਹੀਂ, ਬਾਹਰ ਆ ਟਾਇਰ ਤਾਂ।
ਚੱਲ ਇੱਥੇ ਢਿੱਲੋਂ,
ਚੱਲ ਜਾਣ ਦੇ ਢਿੱਲੋਂ, ਹੋਰ
ਇੱਥੇ ਰੱਖ ਜੱਸੇ, ਛੱਡੀ ਹੱਥ।
ਹੋਰ ਜਾਣ ਦੇ।
ਉਹ ਮਾੜਾ ਟਾਇਰ ਵੀ ਲਾਓ।
ਨਹੀਂ, ਟ- ਟਾਇਰ ਤਾਂ ਜਾਊ ਹੁੰਦੀ। ਚੱਕ।
ਪਾਓ ਟਿੰਬਰੀਆਂ
ਲਓ ਬਾਈ, ਟਾਇਰ ਹੋ ਗਿਆ ਫਿੱਟ ਇਧਰਲਾ।
ਟਿੰਬਰੀਆਂ ਟਿੰਬਰੀਆਂ।
ਤਾਂ ਹਾਂ ਬਣੀ
ਹੁਣ ਦਿਖਾਉਣਾ ਮੂਹਰੇ ਤੁਹਾਨੂੰ।
ਕੈ ਇੰਚੀ ਨਿਕਲ ਕੇ ਬਾਹਰ ਦੇਖੋ ਕਿਨਾ।
ਪੂਰਾ ਇਹ ਪੂਰਾ।
ਮਗਰਲੇ ਟਾਇਰ ਤੋਂ ਤਾਂ ਖਰ ਹਜੇ ਵੀ ਮੂਰਲੇ ਤੋਂ ਤਾਂ ਅੰਦਰ ਆ।
ਤੇ ਮੂਰਲੇ ਤਾਂ ਵਾਲੇ ਵੱਡੇ ਆ ਤਾਂ ਜਿੱਦੇ ਅਠਾਰਾਂ ਦੇ ਪਾਏ ਉੱਦੀ ਕਿਹੜਾ ਨਿਕਲੂ।
ਹੈਂ।
ਓਏ ਮੋਟੂ ਕਸੋ ਜੀ ਇੱਧਰਲੇ ਆਇਆ ਤੁਹਾਨੂੰ ਉੱਧਰ।
ਉਹ ਐ ਹੁਣ ਮਗਰੋਂ
ਆ ਕੀ ਤੇਰੀ ਆਡਾ ਭਾਈ।
ਨਹੀਂ ਬਹੁਤ ਨਿਕਲ ਗਏ ਟਾਇਰ ਤਾਂ ਬਾਹਰ, ਬਹੁਤ ਨਿਕਲ ਗਏ।
ਹੈਂ, ਬਹੁਤ ਆ।
ਇੱਥੋਂ ਹੀ ਤਾਂ ਬੰਦਾ ਟੱਪ ਜੇ ਕਿਤੇ।
ਟੱਪ ਕੇ ਦੇਖ ਲੈਣੇ ਕੀ।
ਲਓ ਬਾਈ, ਇਧਰਲਾ ਟਾਇਰ ਚੜਾਤਾ, ਹੁਣ ਦੇਖੋ ਗੈਪ। ਹੁਣ ਆਪਾਂ ਇਧਰਲਾ ਟਾਇਰ ਫਿੱਟ ਕਰਦੇ ਆਂ।
ਛੱਡਦਾ ਮੈਂ ਬਈ, ਉਹ ਡੱਕੇ ਕੱਢ ਦਿੰਦੀ ਯਾਰ।
ਹੂੰ ਹੂੰ ਕੋਈ ਨਹੀਂ ਕੋਈ ਨੀ। ਮਾੜਾ ਜੱਕ ਚਕਾ, ਜੱਕ ਚੱਕੀ ਢਿੱਲੋਂ ਓਏ।
ਢਿੱਲੋਂ ਢਿੱਲੋਂ ਸਰ
ਤੂੰ ਚੱਕ ਦੇ ਨਾ ਦੱਸਿਆ।
ਉਹ ਮਾਂ ਕੀ ਬਤਾ ਦੇ।
ਉਹ ਹਿਸਾਬ ਨਾਲ।
ਮਾੜਾ ਚੱਕ ਦੇ।
ਥੋੜਾ ਜਿਹਾ।
ਚੱਲ ਢਿੱਲੋਂ ਚੱਲ।
ਵੱਡੀ ਰਾੜ ਚਾਹੀਦੀ।
ਵੱਡੀ ਰਿਆ ਫਿਰ ਵੱਡੀ ਕੀ ਮੁੱਲ ਮਿਲਦੀ ਆ?
ਮੈਨੂੰ ਲੱਗਦਾ ਉਹ ਭਵਾਉਣ ਵਾਲਾ ਸੀ, ਜੈਕ ਸਹੀ ਸੀ।
ਨਹੀਂ ਨਹੀਂ ਸਹੀ।
ਨਹੀਂ ਸਹੀ ਸੀ।
ਇੱਕ ਮਿੰਟ ਜੈਕ ਰਾੜ ਦੇ।
ਸਹੀ ਆ ਢਿੱਲੋਂ, ਰੋਕ ਲਾ ਇੱਥੇ।
ਮਾੜੀ ਕਮਾਈ ਇੱਥੋਂ ਐ ਪਾ ਕੇ ਗੁੱਡੀ ਚੜਾ ਕੇ ਦੂਜੇ ਅੰਦਰ ਲਈ ਥਲੜੀ ਥਲੜੀ ਚ।
ਉਧਰੋਂ ਤੂੰ ਨਟ ਪਾ।
ਇੱਥੇ ਇੱਥੇ ਮਾੜੀ ਜੀ।
ਚੱਲ।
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 ਬਸ।
ਓਏ ਮੂਰੇ ਲੈ।
ਚੱਲ।
ਜੈਕ ਡਾਊਨ ਕਰਨਾ ਪਊ। ਡਾਊਨ ਕਰ, ਡਾਊਨ ਕਰੀ ਢਿੱਲੋਂ, ਜਾਂ ਟਾਇਰ ਵਾਲਾ ਅੰਦਰ ਨੂੰ ਆ ਯਾਰ।
ਨਾ ਕੋਈ ਨਹੀਂ ਕੋਈ ਨਹੀਂ, ਖੜ
ਇਹ ਬਸ ਰੋਕ ਇੱਥੇ।
ਘਬਰਾ ਨਾ।
ਹੋਰ ਕਰਦੇ ਥੋੜਾ।
ਨਹੀਂ ਨਹੀਂ, ਜੈਕ ਡਾਊਨ ਨਹੀਂ ਕਰਨਾ ਹੁਣ। ਹੁਣ ਜੈਕ ਗਾਸ ਨਾ ਪਊ।
ਗਾਸੀ ਜੈਕ।
ਗ- ਜੈਕ ਗਾਸ ਗਾਸ ਜੈਕ।
ਉੱਚਾ ਚੱਕ ਜੈਕ ਤੈਨੂੰ ਜੈਕ ਉੱਚਾ।
ਉੱਚਾ। ਚੱਲ ਚੱਲ ਚੱਲ, ਜਾਣ ਦੇ, ਚੱਲ ਚੱਕ।
ਆਹ ਟੁੱਟੀਆਂ ਲਾ ਭਾਈ ਓਏ।
ਟਿੰਬਰੀਆਂ ਲਾਓ।
ਮਾੜਾ ਜਿਹਾ ਹੋਰ ਚੱਕੀ, ਖੜਦਾ ਖੜਦਾ ਫਿਰ ਕੱਚਾ।
ਹਾਂ, ਜੈਕ ਹੋਰ ਜਾਓ।
ਚੱਕੀ ਮਾੜਾ ਤੈਨੂੰ ਬਾਈ।
ਕਸੀ ਜਾਂਦਾ।
ਬਸ ਬਸ, ਹੁਣ ਸੈੱਟ ਆ, ਲਾ ਦੇ ਟਿੰਬਰੀਆਂ। ਲਓ ਬਾਈ, ਹੁਣ ਕਰਾਉਣੇ ਹੁਣ ਲੁੱਕ ਦੇ ਉੱਪਰ ਦੀ। ਨਹੀਂ, ਹੁਣ ਠੀਕ ਆ ਓਏ, ਹੁਣ ਮੂਹਰੋਂ ਠੀਕ ਲੱਗਣ ਲੱਗ ਗਿਆ।
ਹੁਣ ਮਾਰੇ ਬਰਾਬਰ ਆ ਗਿਆ ਟਾਇਰਾਂ ਦੇ ਹਨਾ।
ਹਾਂ, ਪਹਿਲਾਂ ਭੀੜੇ ਸੀ ਟਾਇਰ ਇਹ, ਮਗਰੋਂ ਮਗਰੋਂ ਪੇਟੀ ਨਾਲ ਵੀ ਊਂ ਵੀ ਭੀੜੇ ਲਾਏ ਦੇ ਸੀ।
ਹੁਣ ਸਲੀਪਰੀ ਵੀ ਘੱਟ ਕਰਿਆ ਕਰੂ।
ਹੈਂ?
ਸਲੀਪਰੀ।
ਆਹ ਹੁਣ ਬੰਦਾ ਮਿਲਣਾ ਇਹਦੀ ਭੈਣੀ ਚੂੜ ਤੋਂ ਸਪੈਸ਼ਲ।
ਜਿਸ ਨਾਟਕ ਹੀ ਮਾਰ ਕੇ ਤਲੜਾ ਇੱਕ ਨਾਟਕ ਅਸੀਂ।
ਪੇਰੇ ਵੀ ਕਰਾ ਕੇ ਥੋੜੇ।
ਹੂੰ।
ਪ੍ਰੀਤ ਨੂੰ ਵਿੱਚ।
ਚੱਲ ਐ ਨਾ ਮਰਗਾਟਾਂ 'ਚ ਰੇਤਾ ਨਹੀਂ ਖੜਿਆ ਕਰੂ।
ਕਸੀ ਕਸੀ ਉਹ ਇੰਕਾ ਨਾਟਕ ਕਸੂਗਾ।
ਅੱਜ ਰਾਜੂ ਨੂੰ ਕਰਦੀ ਦਲਾ, ਕਹਿੰਦੇ ਘਰ ਤੇ ਪੁੱਠੇ ਟਾਇਰ, ਕਹਿੰਦੇ ਤਕੜਾ ਹੋ ਗਿਆ।
ਕਹੇ ਪੀਲੇ ਚੱਕਣਾ ਸਾੜੂ ਅਮਰੀਕਾ ਦੀ ਕਰਦੇ ਜੱਕ ਤੇ ਲੜਨਾ ਬਾਈ।
ਕਾਹ ਦੇ ਮੁੰਡੇ ਕਾਸ ਤੇ।
ਕਸ ਤੇ ਇੱਕ ਰਹਿ ਗਿਆ, ਖੜ ਜਾ। ਤੂੰ ਕਸਿਆਲ ਤਾਂ ਬੋਲੇ।
ਥੋੜਾ ਜਿਹਾ ਇੱਧਰਲੇ ਰੰਗ ਤੋਂ ਰੰਗ ਲੈ ਗਿਆ ਨਾ।
ਕਾਹਦੇ ਨਾਲ?
ਕਰਚਿਆਂ ਵੇਲੇ ਯਾਰ ਇੱਧਰਲੇ ਇੱਕ ਟਾਇਰ ਚੜ ਨਹੀਂ ਜਾਂਦੇ।
ਇੱਕ ਵਾਹ।
ਕਮਾ ਦਿਓਗੇ ਏਦਾਂ?
ਕਮਾਤਾ ਓਏ।
ਨਹੀਂ, ਐ ਕੇਕੜੇ ਵਰਗੇ ਪਾਵਰਾਂ ਚ ਨੇ।
ਚਲੋ ਚਲੋ, ਕਸੋ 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 ਕਸੋ, ਕੋਈ ਨਹੀਂ, ਕਿਸੇ ਚ ਹੀ ਹੋਇਆ, ਹੁਣ ਨਹੀਂ ਘੁਗਦਾ।
ਓਏ ਪਹਿਲਾਂ ਉਧਰਲੇ ਨਟ ਟਾਈਟ ਕਰ ਲਓ, ਫਿਰ ਥੱਲੇ ਧਰ ਲਾਂਗੇ ਟਰੈਕਟਰ ਨੂੰ।
ਇਹ ਆਪਾਂ ਕੁਝ ਨਹੀਂ ਕਹਿ ਸਕਦੇ, ਕਸਣ ਵਾਲੀ ਟੀਮ ਅੱਡ ਆ ਗਈ।
ਅੱਡਾ।
ਇਹ ਠੇਕਾ ਹੋਇਆ ਹੋਇਆ ਰਹਿਣਾ ਪੰਜ ਸੌ ਦਾ।
ਅੱਛਾ।
ਉਹ ਫੇਰ
ਓਏ ਟੀਮ, ਪਹਿਲਾਂ ਪਰਲੇ ਕੱਸ ਲਓ ਤੁਸੀਂ। ਬਸ ਪਹਿਲਾਂ ਪਰਲੇ ਕੱਸ ਲਾ, ਫਿਰ ਥੱਲੇ ਧਰ ਕੇ।
ਰਾੜ ਵੀ ਪਾਨੇ ਵਾਂਗੂ ਪਾਉਂਦਾ ਘੁਮਾ ਕੇ, ਗੋਡੇ ਤੇ ਮਾਰੂ ਕਿਸੇ ਦੇ।
ਚਲੋ ਤੂੰ ਆ ਜਾ, ਬਹਿ ਜਾ, ਦਮ ਲੈ ਲਾ।
ਹਾਂ।
ਜੇ ਇੱਕ ਦੇ ਇੰਚਾਰਜ ਨੂੰ ਦਮ ਚਾਹੀਦਾ ਆ। ਮੈਂ ਤਾਂ ਤੂੰ ਵੀਡੀਓ ਬਣਾ ਪਰਲੇ ਪਾਸੇ ਜਾ ਕੇ।
ਤੂੰ ਸਲਿੱਪ ਗੇਅਰ ਨੱਪਦੇ ਜਾ ਕੇ ਉੱਤੇ, ਮੈਂ ਇੱਥੇ ਹੀ ਡਾਈ ਰੱਖਣੀ ਦੇ ਬਸ।
ਨਹੀਂ ਬਸ।
ਆਊਗਾ ਢਿੱਲੋਂ ਨਾਲ ਹੈਲਪ ਨਹੀਂ ਕਰਾਉਂਦਾ।
ਅਮਰੀਕਾ ਦੀ
ਵੀਡੀਓ ਤੇ ਡਿਊਟੀ ਹੁਣ ਆਪਣੀ।
ਸਾਡੇ ਸਾਡੇ ਖੜ ਦੇ ਲੈ।
ਸਾਰਿਆਂ ਨੂੰ ਗੇੜਾ ਦੋ ਕਿ ਰਹਾਂ ਪਾਨਾ ਪਾ ਕੇ ਬਾਅਦ ਚੋਂ ਕਸਿਓ, ਜਮਾ ਟਾਈਟ ਨਾ ਕਰੋ ਸਾਰੇ।
ਕੋਈ ਨਹੀਂ, ਖੜ ਦੇ ਖੜ ਦੇ। ਪਹਿਲਾਂ ਲਵੇ ਲਾ ਲਈਏ।
ਹਾਂ, ਕਿਹਾ ਜਮਾ ਨਾਲ ਲਾਓ, ਫਰਕ ਰਹਿੰਦਾ ਮਾੜਾ ਮੋਟਾ ਚੂੜੀ ਦਾ ਨਾ।
ਪੈਂਹਠ ਉਣੰਜਾ ਹੋਇਆ ਇਹ, ਪੈਂਹਠ ਉਣੰਜਾ ਗਰੁੱਪ ਆ ਪ੍ਰੀਤ ਵਾਲਿਆਂ ਦਾ ਹਨਾ ਓਏ।
ਬਾਈ ਸੁੱਖ ਹੋਰਾਂ ਨੇ ਪੂਰਾ ਜ਼ੋਰ ਲਾਇਆ।
ਆ ਮੁੰਡੇ ਦੇ ਬਿਆਨ ਦਰਜ ਕਰੋ।
ਹਾਂਜੀ।
ਕਿਹੜਾ ਟਰੈਕਟਰ ਫਿੱਟ ਆ ਬਾਈ ਤੇਰੇ?
ਸਵਰਾਜ।
ਕਿਹੜਾ ਸਵਰਾਜ ਕਿਹੜਾ?
ਅੱਠ ਸੌ ਪਚਵੰਜਾ।
ਠੀਕ ਹੈ।
ਹੂੰ
ਕਿਧਰੀ
ਆਜ ਜਵਾਕ ਕਹਿੰਦਾ ਕਹਿੰਦਾ ਅੱਠ ਸੌ ਪਚਵੰਜਾ ਲੈ ਜੂਗਾ ਖਿੱਚ ਕੇ ਇਹਨੂੰ।
ਖਿੱਚ ਵੀ ਸਕਦਾ ਹਾਂ, ਡਰਾਈਵਰ ਹਾਂ, ਇੱਕ ਪਾਸੇ ਤੂੰ ਹੋਵੇਂ ਤੇ ਇੱਕ ਪਾਸੇ ਇਹ ਹੋਵੇ,
ਪਤਾ ਲੈ ਕੇ ਭਜਾ ਸਕਦਾ ਜੇ ਡਰਾਈਵਰ ਇਹ ਹੋਇਆ। ਜੇ ਹੈਵੀ ਹੈ
ਆ ਕਿਕਰੀ ਸਿੰਘ ਖੜਾ ਸਾਡਾ ਜੀ।
ਇੱਕ ਜੱਸਾ ਹੋਵੇ ਜੇ।
ਜੇ ਜੱਸਾ ਹੋਵੇ,
ਜੇ
ਹਾਂ, ਜੱਸਾ ਨਿਕਲੀ ਟਰਾਲੀ ਖਬੋ ਹੁੰਦਾ ਜੀ।
ਜਿਹੜੇ ਟਰੈਕਟਰ ਦਾ ਆਹ ਡਰਾਈਵਰ ਹੋਇਆ, ਜਿਹੜੇ ਟਰੈਕਟਰ ਦਾ ਆਹ ਡਰਾਈਵਰ ਹੋਇਆ, ਉਹ ਟਰੈਕਟਰ ਕਿਤੇ ਨਹੀਂ ਜਿੱਤਦਾ।
ਆ ਕਰ, ਆ ਨੋਟ ਕਰ, ਆ ਪੁਆਇੰਟ ਜਮਾ ਦਾ ਗਾਇਕੀ ਸੀ।
ਜਮਾ ਪੁਆਇੰਟ ਬਸ ਉਹ ਤਾਂ ਹੋ ਗਿਆ, ਫੇਸ ਨਹੀਂ ਆਇਆ।
ਆ ਜਾ ਓਏ, ਹੁਣ ਆ ਜਾ, ਹੁਣ ਲਾ ਕੇ ਲਵੇ।
ਲਓ ਬਈ,
ਜੱਸਾ ਮਾਮੂ
ਖੜਦਾ ਖੜਦਾ ਖੜਦਾ, ਘਬਰਾਹਟ ਨਹੀਂ, ਘਬਰਾਹਟ ਨਹੀਂ।
ਅੰਦਰ ਪਾ ਦੇ
ਚੱਲ
ਬੁਰਾ।
ਚੱਲ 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 ਚੱਲ। ਬੜਾ ਹੁਣ ਝੂਟਾ ਮਾਰਿਆ ਕਰ ਤਾਂ ਉਹੀ ਜ਼ੋਰ ਲਾ।
ਦੇਖ ਕਿਧਰੀ ਚੱਪਲਾਂ ਲਾ ਲੂ ਕੇ ਆਪਦਾ ਦੇਖ ਕੇ ਤਿਲਕ ਨਾ ਜਾਈਂ।
ਖੜਦਾ ਨਾ ਅਗਲੇ ਚ ਹੌਲੀ ਚੱਲ ਚੱਲ। ਹਾਏ
ਨਵੇਂ ਨਹੀਂ ਕਰ ਦੇਣਾ ਫਿਰ ਤਾਂ
ਬਸ ਜੋ ਚੀਕ ਜੀ ਮਾਰ ਕੇ ਦੁਬਾਰਾ ਠੀਕ ਹੁੰਦਾ।
ਚੱਲ ਓਏ।
ਉਹ ਕਾ ਕਹਿੰਦਾ ਭਰਾ
ਪਹਾਰਾ ਨਾ ਭਾਈ
ਉਹ ਭਾਰ ਆਰਾਮ ਕਰ ਲਾ।
ਦੇਖ ਕੇ ਹੌਲੀ
ਬਸ।
ਅਰੇ ਬੁਖਾਰ ਲਿਆ ਮੈਂ ਜੱਸ ਉਹਦਾ
ਕਿਤਰੀ ਸੱਟ ਖਾਏਗਾ ਬੇਟਾ।
ਉਹ ਸੱਟ ਖਵਾਊ ਜਰਾ
ਚੂੜੀ
ਕਰ ਲੈ
ਆਉਂਦੀ ਰਾੜ।
ਭਰਾਤੀ ਸੀ ਓਏ।
ਕੱਲੀ ਗੱਲ ਐ ਕਰੀ ਜਾਂਦੇ ਮੈਂ ਤਾਂ
ਖੜਦਾ ਖੜਦਾ, ਕਿਧਰ ਹੀ ਖੜਦਾ, ਇੱਕ ਮਿੰਟ
ਨਵੀਂ ਆਈਡੀ ਤਾਂ ਚੱਲਦੀ ਆ YouTube ਤੇ ਹੁਣ।
ਅੱਛਾ,
ਹੁਣ ਲੱਕੀ ਗੋਲਡ ਸਮਿਥ ਦੋ ਪੁਆਇੰਟ ਜ਼ੀਰੋ ਚੈਨਲ ਚੱਲਦਾ ਉਹਨਾਂ ਦਾ। ਪਹਿਲਾਂ ਕੱਲਾ ਲੱਕੀ ਗੋਲਡ ਸਮਿਥ ਸੀ।
ਬਸ
ਨਾ ਜਾਣਿਆ ਮੈਂ ਤੇ ਕਿਤਰੀ ਬਾ ਪਾ ਦੇ ਟਾਇਰ।
ਇਹ ਚੈਨਲ ਤਾਂ ਉਹ ਬਣਾਈ ਬੈਠੇ
ਆਏ ਤੇ
ਆ ਜਾ।
ਸਬਸਕ੍ਰਾਈਬਰ ਤਾਂ ਫੇਰ ਆ ਹਜ਼ਾਰ ਤੋਂ ਚੱਲ
ਨਾ ਬਾਬਤ ਤੇਰਾ ਹਾਰ ਲੈ ਲਿਆ ਮੈਂ। ਅਕਸਰ ਲੈ ਗਿਆ ਅਕਸਰ।
ਇੱਕ ਲੋਕਾਂ ਨੂੰ ਇੰਸਟਾ ਤੇ ਪਤਾ ਲੱਗਾ ਨਾ ਵੀ ਆਈਡੀ ਉਹਦਾ ਵੀਡੀਓ ਜਿੰਨੀਆਂ ਹੈਗੀਆਂ ਬਸ ਪਈਆਂ ਰਹਿ ਗਈਆਂ ਹੁਣ ਨਹੀਂ
ਹੌਲੀ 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 ਚੱਲ।
ਉਹਦੇ ਟਰੈਕਟਰ ਨੂੰ ਇੱਕ ਦਾ ਟੂਪਾ ਬਾਹਰ।
ਨੋਟ ਕਰ ਆ ਵੀ।
ਕੀ ਕੀ
ਹਾਂ, ਛਪੰਜਾ ਤਰੇਹਠ ਵਾਲਾ ਆ ਗਿਆ।
ਕੁਛ ਨਹੀਂ ਕੰਮ ਯਾਰ।
ਇੱਧਰ ਆਇਓ ਬਾਈ।
ਇੱਧਰ ਮਾੜੇ ਜਿਹੇ ਬਿਆਨ ਦਿਓ।
ਬਿਆਨ ਦਿਓ ਜੀ, ਇੱਧਰ ਆਇਓ, ਬਿਆਨ ਦਿਓ ਜਿਵੇਂ।
ਖਿੱਚੂ ਜਤਾਲੀ ਨੂੰ ਕਿ ਨਾ? ਹਾਂ,
ਪਾਈਏ ਟੋਚਨਾ, ਵੇਟ ਕਰੀਏ ਇੱਕੋ ਜਿਹਾ।
ਨਾ ਵੇਟ ਦੀ ਕਿਉਂ ਹੀ ਪਾਵਾਂ?
ਫੇਰ ਤਾਂ ਕੁਛ ਹੈ।
ਅਰਚੋ ਇੱਧਰ ਦੀ ਆ ਮਾੜੀ। ਚੱਲ ਦੇਖ।
ਇਹ ਬੰਦੇ ਬੀਜੀ ਆ ਯਾਰ ਇਹ।
ਓਏ ਬਾਈ, ਕਸੋ ਨਾ ਟੋਚਨ ਪਾਉਣੇ
ਵੇਟ ਵਾਲਾ ਜੀ ਦੇਖੀ,
ਹੋਰ।
ਮੂਰਲੇ ਟਾਇਰ ਨਹੀਂ ਫਿਰ ਲੋਟ ਆਉਂਦੇ ਖੜਾ ਕੇ ਇੰਨਾ
ਟੋਚਨ ਪਾਉਣਾ ਓਏ।
ਵੇਟ ਕਸੀ ਵੇਟ
ਐਂ ਕਰਨਾ।
ਕਿਵੇਂ ਬਈ?
ਉਹ ਜਿਹੜਾ ਡੱਬਾ ਜਿਹਾ ਉਧਰ ਆ ਟਰੈਕਟਰ।
ਹਾਂ ਓਏ, ਜੱਸੇ ਬਾਰੇ ਦੱਸ ਦਿੰਦਾ।
ਆਪ ਕੀ ਆ?
ਕੀ ਕਹਿੰਦੇ ਆ ਬਾਈ ਵਰਗੇ? ਲਓ ਬਾਈ, ਟਾਇਰ ਕੱਢਤੇ ਆਪਾਂ ਬਾਹਰ ਆ, ਹੁਣ ਗੈਪ ਦੇਖੋ।
ਕਰੋ ਲੁੱਕ ਚੈੱਕ ਨਾ ਫਾਈਨਲ।
ਹਾਂ।
ਠੀਕ ਹੈ।
ਕਿਉਂ ਪੈਂਦੀ ਆ ਬੇਟੀ ਦੀ ਤੱਕ ਹੁਣ?
ਪੇਟੀ ਤੱਕ ਦਾ ਪੈਂਦੀ ਆ, ਲਾ ਸੀਜ਼ਨ ਕਰਾਂ ਫਿਰ ਟਾਇਰ ਵੱਡੇ ਪਾਉਣੇ ਪੈਣਗੇ ਮਾੜੇ ਕੁ ਹੋਰ।
ਸਤਾਰਾਂ ਕਿ ਬਾਈ ਨੰਬਰ ਆ?
ਇੱਥੋਂ ਦੇ, ਇੱਥੋਂ ਦੇ।
ਬਾਈ ਬਾਈ।
ਬਾਈ ਤੇ ਇੱਥੋਂ ਸੰਨ ਨਾ ਹੋਵੇ।
ਮਰਗੈਟ ਚ।
ਹਾਂ, ਲਵਾ ਦਿਆਂਗੇ ਥੱਲੇ ਇਹਦੇ ਕੋਈ ਹੱਬ ਦੇ ਉੱਤੇ ਜਗਾੜ।
ਇਹਦਾ ਸਿੱਧਾ ਟਿਕਦਾ ਹੁਣ ਮੂਹਰੋਂ ਵੀ ਖਰਾ ਠੀਕ ਹੈ।
ਹਾਂ। ਪੈ ਰਹੀ ਹੈ ਤੱਕ।
ਜੰਮ।
ਬੱਲਮ ਲਿਆ ਕੇ।
ਪਹਿਲਾਂ ਵਾਲੇ ਅੰਦਰ ਸੀ। ਲਓ ਬਾਈ, ਮੁੰਡਿਆਂ ਦੀ ਡਿਮਾਂਡ ਤੇ ਆਪਾਂ ਕੱਢਤੇ ਟਾਇਰ ਬਾਹਰ, ਹੁਣ ਦੇਖਦੇ ਆਂ ਬੇਟਾਂ ਵੋਟਾਂ ਦਾ ਕਰਦੇ ਆਂ।